ਨਾ ਆਲੂਆਂ ਨੂੰ ਕੱਟਣ ਦੀ ਜ਼ਰੂਰਤ ਹੈ, ਨਾ ਇਹਨਾਂ ਨੂੰ ਸੁਕਾਉਣ ਦੀ ਜ਼ਰੂਰਤ ਹੈ, ਫਿਰ ਵੀ ਬਹੁਤ ਮਜ਼ੇਦਾਰ ਆਲੂ ਚਿਪਸ ਆਪਾਂ ਤਿਆਰ ਕਰਾਂਗੇ, ਬਿਲਕੁਲ ਬਾਜ਼ਾਰ ਵਰਗੀ। ਪੈਕੇਟਾਂ ਵਿੱਚ ਥੋੜੀ ਜਿਹੀ ਮੋਟੇ-ਮੋਟੇ ਜਿਹੇ ਜਿਹੜੇ ਚਿਪਸ ਆਉਂਦੇ ਆ, ਉਸ ਤਰ੍ਹਾਂ ਦੇ ਚਿਪਸ ਬਣ ਕੇ ਤਿਆਰ ਹੋਣਗੇ ਤੇ ਬਿਲਕੁਲ ਸੌਖੇ ਤਰੀਕੇ ਦੇ ਨਾਲ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ 2 ਉਬਲੇ ਹੋਏ ਆਲੂ। ਉਬਾਲਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਠੰਡੇ ਕਰ ਲੈਣਾ ਤੇ ਫਿਰ ਕਿਸੇ ਵੀ ਮੈਸ਼ਰ ਦੇ ਨਾਲ ਹਲਕੇ ਜਿਹੇ ਮੈਸ਼ ਕਰ ਲੈਣੇ ਆ। ਚੰਗੀ ਤਰ੍ਹਾਂ ਇਹ ਉਬਾਲਣੇ ਹੈਗੇ, ਕੱਚੇ ਵਗੈਰਾ ਵਿੱਚੋਂ ਬਿਲਕੁਲ ਨਹੀਂ ਰੱਖਣੇ। ਉਸ ਤੋਂ ਬਾਅਦ ਲੈ ਲਿਓ ਜੀ ਇੱਕ ਜੱਗ ਤੇ ਫਿਰ ਸਾਰੇ ਮੈਸ਼ ਕੀਤੇ ਹੋਏ ਆਲੂਆਂ ਨੂੰ ਉਹਦੇ ਵਿੱਚ ਪਾ ਦਿਓ। ਫਿਰ ਆਪਾਂ ਇਹਦੇ ਲਈ ਲਵਾਂਗੇ ਥੋੜਾ ਜਿਹਾ ਅੱਧਾ ਇੰਚ ਦਾ ਟੁਕੜਾ ਅਦਰਕ ਦਾ। ਜਿਨ੍ਹਾਂ ਨੂੰ ਅਦਰਕ ਦਾ ਟੇਸਟ ਪਸੰਦ ਹੋਵੇ ਤੁਸੀਂ ਅਦਰਕ ਲੈ ਸਕਦੇ ਹੋ, ਜਿਨ੍ਹਾਂ ਨੂੰ ਲਸਣ ਦਾ ਟੇਸਟ ਪਸੰਦ ਹੋਵੇ ਤੁਸੀਂ ਲਸਣ ਲੈ ਸਕਦੇ ਹੋ। ਪਰ ਜਿਹੜੀ ਵੀ ਚੀਜ਼ ਤੁਸੀਂ ਲਓਗੇ ਉਹਨੂੰ ਗ੍ਰੇਟਰ ਨਾਲ ਗ੍ਰੇਟ ਕਰਕੇ ਪਾਉਣਾ, ਬਹੁਤ ਹੀ ਬਰੀਕ ਤੁਹਾਡਾ ਗ੍ਰੇਟਰ ਹੋਣਾ ਚਾਹੀਦਾ ਤਾਂ ਕਿ ਜਦੋਂ ਹੀ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਸਾਰੀਆਂ ਚੀਜ਼ਾਂ ਇੱਕਦਮ ਪੇਸਟ ਦੀ ਤਰ੍ਹਾਂ ਬਣ ਜਾਣ, ਬਿਲਕੁਲ ਕੁਝ ਵੀ ਵਿੱਚ ਮੋਟਾ ਨਾ ਬਚੇ। ਫਿਰ ਜ਼ਰੂਰਤ ਮੁਤਾਬਕ ਪਾ ਦਿਓ ਨਮਕ, 2 ਚਮਚ ਆਪਾਂ ਪਾਵਾਂਗੇ ਪਾਣੀ ਦੇ। ਪਾਣੀ ਜਿੰਨਾ ਘੱਟ ਹੋ ਸਕੇ ਤੁਸੀਂ ਓਨਾ ਘੱਟ ਹੀ ਪਾਉਣਾ ਹੈਗਾ। ਫਿਰ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਪਾਣੀ ਆਪਾਂ 2 ਚਮਚੇ ਇਸ ਲਈ ਪਾਇਆ ਸੀ ਤਾਂ ਕਿ ਆਲੂ ਹੈ ਜਿਹੜੇ ਚੰਗੀ ਤਰ੍ਹਾਂ ਮਿਕਸ ਹੋ ਜਾਣ, ਪਰ ਮੈਨੂੰ ਫਿਰ ਵੀ ਲੱਗਿਆ ਕਿ ਥੋੜਾ ਜਿਹਾ ਪਾਣੀ ਜ਼ਿਆਦਾ ਹੀ ਪੈ ਗਿਆ। 1 ਸਪੂਨ ਪਾਣੀ ਦਾ ਤੁਸੀਂ ਲਗਭਗ ਇਹਦੇ ਵਿੱਚ ਪਾਇਓ। ਸਮੂਥ ਜਿਹਾ ਇਹਦਾ ਪੇਸਟ ਤੁਸੀਂ ਤਿਆਰ ਕਰ ਲੈਣਾ ਹੈਗਾ। ਇਹ ਥੋੜਾ ਜਿਹਾ ਦੇਖੋ ਢਿੱਲਾ ਲੱਗ ਰਿਹਾ, ਤੁਸੀਂ ਇਸ ਤੋਂ ਵੀ ਸਖਤ ਰੱਖਣਾ, ਓਨੇ ਵਧੀਆ ਹੀ ਇਹ ਚਿਪਸ ਬਣ ਕੇ ਤਿਆਰ ਹੋਣਗੇ। 1 ਕੱਪ ਲਿਆ ਆਪਾਂ ਚਾਵਲ ਦਾ ਆਟਾ, ਪਰ ਉਹਦੇ ਵਿੱਚੋਂ ਆਪਾਂ ਇਹਦਾ ਚੌਥਾ ਹਿੱਸਾ ਬਚਾ ਕੇ ਸਾਈਡ ਤੇ ਰੱਖ ਲਿਆ, ਜ਼ਰੂਰਤ ਪਈ ਤਾਂ ਤਾਂ ਪਾਵਾਂਗੇ। 3 ਕੁ ਚਮਚ ਆਪਾਂ ਇਹਦੇ ਵਿੱਚ ਪਾਏ ਆ ਕੋਰਨ ਫਲੋਰ ਦੇ, ਕਿਉਂਕਿ ਉਹਦੇ ਨਾਲ ਇਹਦੀ ਬਾਈਂਡਿੰਗ ਵੀ ਵਧੀਆ ਹੋਊਗੀ ਤੇ ਬਾਕੀ ਇਹ ਕ੍ਰਿਸਪੀ ਜ਼ਿਆਦਾ ਬਣਨਗੇ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦਾਂਗੇ, ਕਿਸੇ ਵੀ ਸਪੂਨ ਵਗੈਰਾ ਨਾਲ ਪਹਿਲਾਂ ਮਿਕਸ ਕਰ ਦਿਓ। ਉਸ ਤੋਂ ਬਾਅਦ ਤੁਸੀਂ ਹੱਥਾਂ ਦੀ ਵਰਤੋਂ ਕਰਿਓ ਤੇ ਇਹਨੂੰ ਗੁੰਨਣਾ ਸ਼ੁਰੂ ਕਰ ਦਿਓ। ਪਾਣੀ ਦੀ ਵਰਤੋਂ ਇਹਦੇ ਵਿੱਚ ਬਿਲਕੁਲ ਨਹੀਂ ਕਰਨੀ, ਆਲੂਆਂ ਦੇ ਤੁਸੀਂ ਨਾਲ ਹੀ ਇਹਨੂੰ ਗੁੰਨਣਾ। ਬਚਿਆ ਹੋਇਆ ਚਾਵਲ ਦਾ ਆਟਾ ਵੀ ਆਪਾਂ ਇਹਦੇ ਵਿੱਚ ਮਿਕਸ ਕਰਤਾ, ਕਿਉਂਕਿ ਇਹਦਾ ਡੋ ਹੈ ਜਿਹੜਾ ਆਪਾਂ ਬਹੁਤ ਸਖਤ ਤਿਆਰ ਕਰਨਾ ਹੈਗਾ। 1 ਕੱਪ ਆਪਾਂ ਆਟੇ ਦਾ ਪਾਇਆ, ਪਰ ਇਸ ਤੋਂ ਘੱਟ ਚਾਹੇ ਪੈ ਜੇ, ਜ਼ਿਆਦਾ ਤੁਸੀਂ ਬਿਲਕੁਲ ਨਾ ਪਾਇਓ। ਜੇ ਥੋੜਾ ਬਹੁਤ ਤੁਹਾਡਾ ਢਿੱਲਾ ਹੋ ਗਿਆ ਤਾਂ ਪਾ ਲਿਓ, ਕਿਉਂਕਿ ਜਿੰਨਾ ਹੀ ਤੁਸੀਂ ਚਾਵਲ ਦਾ ਆਟਾ ਪਾਉਂਦੇ ਜਾਓਗੇ ਤਾਂ ਇਹ ਸਖਤ ਹੁੰਦੇ ਜਾਣਗੇ, ਫਿਰ ਇਹ ਬਹੁਤ ਜ਼ਿਆਦਾ ਸਖਤ ਹੋ ਜਾਣਗੇ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਜਦੋਂ ਹੀ ਇਹਦਾ ਸਖਤ ਜਿਹਾ ਡੋ ਤੁਸੀਂ ਤਿਆਰ ਕਰ ਲਿਆ, ਜੇ ਤੁਹਾਨੂੰ ਲੱਗੇ ਜ਼ਿਆਦਾ ਸਖਤ ਹੋ ਗਿਆ ਤਾਂ ਇੱਕ ਅੱਧਾ ਸਪੂਨ ਪਾਣੀ ਦਾ ਪਾ ਲਿਓ। ਉਸ ਤੋਂ ਬਾਅਦ ਇਹਦੇ 2-3 ਤੁਸੀਂ ਪੇੜੇ ਜਿਹੇ ਬਣਾ ਲਿਓ। ਫਿਰ ਆਪਾਂ ਵਰਤਾਂਗੇ ਅੱਜ ਸੈਲਫ, ਕਿਉਂਕਿ ਇਹ ਚਕਲੇ ਤੇ ਬਿਲਕੁਲ ਨਹੀਂ ਬਣਦਾ। ਹਲਕਾ ਜਿਹਾ ਆਪਾਂ ਚਾਵਲ ਦਾ ਆਟਾ ਸੈਲਫ ਦੇ ਉੱਪਰ ਪਾ ਕੇ ਫਿਰ ਇਹਨੂੰ ਵੇਲਣਾ ਸ਼ੁਰੂ ਕਰਾਂਗੇ।
ਹੌਲੀ ਹੌਲੀ ਤੁਸੀਂ ਬੇਲਣਾ ਹੈਗਾ ਇਹਨੂੰ, ਕਿਉਂਕਿ ਇਹ ਬੇਲਣੇ ਨਾਲ ਵੀ ਚਿਪਕੂਗਾ, ਸੈਲਫ ਨਾਲ ਵੀ ਚਿਪਕੂਗਾ। ਇਹਦੀ ਉਲਟ ਪਲਟ ਤੁਸੀਂ ਕਰਦੇ ਰਹੋ ਤੇ ਥੋੜਾ ਥੋੜਾ ਆਟਾ ਇਹਦੇ ਉੱਪਰ ਨੀਚੇ ਪਾਉਂਦੇ ਰਹੋ। ਜਿੰਨਾ ਪਤਲਾ ਹੋ ਸਕੇ ਓਨਾ ਪਤਲਾ ਹੀ ਤੁਸੀਂ ਇਹਨੂੰ ਬੇਲਣਾ ਹੈਗਾ। ਫਿਰ ਆਪਾਂ ਕੋਈ ਵੀ ਫੋਕ ਵਗੈਰਾ ਲੈ ਲਾਂਗੇ ਤੇ ਸਾਰੇ ਦੇ ਵਿੱਚ ਥੋੜੇ ਥੋੜੇ ਟੱਕ ਜੇ ਲਗਾ ਦਾਂਗੇ, ਤਾਂ ਕਿ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰੀਏ ਤੇ ਫੁੱਲਣ ਬਿਲਕੁਲ ਵੀ ਨਾ। ਪਰ ਇਹਦੀ ਸ਼ੇਪ ਕੰਨੀ ਤੁਸੀਂ ਕੋਈ ਧਿਆਨ ਨਹੀਂ ਦੇਣਾ, ਸਾਈਡਾਂ ਤੋਂ ਇਹ ਫਟੂਗਾ ਵੀ, ਟੁੱਟੂਗਾ ਵੀ, ਕਿਉਂਕਿ ਆਪਾਂ ਇਹਨੂੰ ਇੰਨਾ ਪਤਲਾ ਬੇਲਿਆ ਹੈਗਾ। ਫਿਰ ਆਪਾਂ ਲਿਆ ਜੀ ਕੁਕੀ ਕਟਰ। ਤੁਹਾਡੇ ਕੋਲੇ ਕੋਈ ਵੀ ਭਾਂਡਾ ਵਗੈਰਾ ਹੋਵੇ, ਛੋਟੇ ਸਾਈਜ਼ ਦੀਆਂ ਕੌਲੀਆਂ ਹੁੰਦੀਆਂ, ਤੁਸੀਂ ਉਹਦੇ ਨਾਲ ਵੀ ਇਹਨਾਂ ਨੂੰ ਵਿੱਚੋਂ ਲੇਅਰਸ ਦੀ ਤਰ੍ਹਾਂ ਕੱਢ ਸਕਦੇ ਹੋਗੇ। ਸ਼ੇਪ ਜਿਹੜੀ ਮਰਜ਼ੀ ਦੇ ਲਓ, ਜਿਹੜਾ ਤੁਹਾਡਾ ਦਿਲ ਕਰੇ। ਸਾਰੇ ਚਿਪਸ ਆਪਾਂ ਕੱਢ ਕੇ ਇੱਕ ਸਾਈਡ ਤੇ ਰੱਖ ਲਾਂਗੇ। ਫਿਰ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਜੀ ਫਰਾਈ। ਸਭ ਤੋਂ ਪਹਿਲਾਂ ਤੇਲ ਨੂੰ ਰੱਖ ਦੇਣਾ ਗਰਮ, ਤੇ ਜਦੋਂ ਹੀ ਤੇਲ ਤੁਹਾਡਾ ਗਰਮ ਹੋ ਗਿਆ, ਇੰਨਾ ਜ਼ਿਆਦਾ ਗਰਮ ਵੀ ਨਹੀਂ ਕਰਨਾ ਕਿ ਇਹਨੂੰ ਪਾਉਂਦੇ ਸਾਰ ਹੀ ਇਹ ਸੜ ਜਾਣ, ਬਸ ਤੁਸੀਂ ਮੀਡੀਅਮ ਗਰਮ ਤੇ ਰੱਖਣਾ। ਉਸ ਤੋਂ ਬਾਅਦ ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ, ਹੌਲੀ ਹੌਲੀ ਪਕਾਇਓ। ਇਹਨਾਂ ਨੂੰ ਪੱਕਣ ਤੇ 3 ਤੋਂ 4 ਮਿੰਟ ਆਰਾਮ ਨਾਲ ਲੱਗ ਜਾਣਗੇ। ਛਾਨਣੀ ਨਾਲ ਦਬਾ ਦਬਾ ਕੇ ਤੁਸੀਂ ਇਹਨਾਂ ਨੂੰ ਪਕਾਉਣਾ ਹੈਗਾ, ਤਾਂ ਕਿ ਇਹ ਬਿਲਕੁਲ ਫੁੱਲਣ ਵੀ ਨਾ ਤੇ ਬਹੁਤ ਹੀ ਮਜ਼ੇਦਾਰ ਕ੍ਰਿਸਪੀ ਜਿਹੀ ਚਿਪਸ ਬਣ ਕੇ ਤਿਆਰ ਹੋ ਜੇ। ਜ਼ਿਆਦਾ ਇਹਨਾਂ ਦਾ ਕਲਰ ਚੇਂਜ ਨਹੀਂ ਕਰਨਾ, ਇਸੇ ਤਰ੍ਹਾਂ ਹੀ ਇਹਨਾਂ ਨੂੰ ਆਪਾਂ ਪਕਾਵਾਂਗੇ। ਤੇ ਹੁਣ ਇਹ ਲਗਭਗ 4 ਕੁ ਮਿੰਟਾਂ ਦੇ ਵਿੱਚ ਹੀ ਇਹ ਤਿਆਰ ਹੋ ਗਏ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਬੜੇ ਹੀ ਸੌਖਾ ਤਰੀਕਾ ਤੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਚਾਹੇ ਮਹੀਨੇ ਭਰ ਲਈ ਰੱਖਿਓ, ਇਸੇ ਤਰ੍ਹਾਂ ਹੀ ਇਹ ਸਖਤ ਤੇ ਕ੍ਰਿਸਪੀ ਰਹਿਣਗੇ, ਜਿਵੇਂ ਕਿ ਆਪਾਂ ਬਾਜ਼ਾਰ ਵਾਲੀ ਚਿਪਸ ਲਿਆ ਕੇ ਖਾਂਦੇ ਹੁੰਦੇ ਹੈਗੇ। ਮਜ਼ੇਦਾਰ ਤੇ ਚਟਪਟਾ ਜਿਹਾ ਬਣਾਉਣ ਦੇ ਲਈ ਇਹਦੇ ਲਈ ਤਿਆਰ ਕਰਾਂਗੇ ਮਸਾਲਾ। ਉਹਦੇ ਲਈ ਲਈ ਆਪਾਂ ਤਿੱਖੀ ਮਿਰਚ, ਫਿਰ ਪਾਇਆ ਚਾਟ ਮਸਾਲਾ, ਕਾਲਾ ਨਮਕ, ਥੋੜਾ ਜਿਹਾ ਪਾਵਾਂਗੇ ਅਮਚੂਰ ਪਾਊਡਰ। ਪਰ ਇਹਨਾਂ ਤੋਂ ਬਿਨਾਂ ਤੁਸੀਂ ਕਾਲੀ ਮਿਰਚ, ਓਰੇਗੈਨੋ, ਚਿੱਲੀ ਫਲੇਕਸ, ਰੰਗ ਵਾਲੀ ਦੇਗੀ ਮਿਰਚ, ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਤੁਸੀਂ ਇਸ ਮਸਾਲੇ ਦੇ ਵਿੱਚ ਜ਼ਰੂਰਤ ਦੇ ਅਨੁਸਾਰ ਮਿਕਸ ਕਰ ਸਕਦੇ ਹੋ। ਕਿੰਨੀ ਜ਼ਿਆਦਾ ਕ੍ਰਿਸਪੀ ਬਣੀ ਹੈ ਇਹ ਤੁਸੀਂ ਆਵਾਜ਼ ਤੋਂ ਸੁਣ ਹੀ ਲਿਆ ਹੋਊਗਾ, ਤੇ ਮਜ਼ੇਦਾਰ ਕਿੰਨੀ ਹੈ ਇਹ ਤੁਹਾਨੂੰ ਬਣਾ ਕੇ ਪਤਾ ਲੱਗੂਗਾ। ਫਿਰ ਤਿਆਰ ਕੀਤਾ ਹੋਇਆ ਮਸਾਲਾ ਇਹਦੇ ਉੱਪਰ ਪਾ ਕੇ ਪਲੇਟ ਨਾਲ ਢੱਕ ਕੇ ਤੇ 2-4 ਵਾਰੀ ਹਿਲਾ ਦਿਓ। ਬਹੁਤ ਹੀ ਮਜ਼ੇਦਾਰ ਬਾਜ਼ਾਰ ਵਰਗੀ ਆਲੂ ਚਿਪਸ ਬਣ ਕੇ ਤਿਆਰ ਹੋਊਗੀ ਇੰਨੇ ਸਿੰਪਲ ਤਰੀਕੇ ਨਾਲ। ਇਹ ਮੈਂ ਬਹੁਤ ਥੋੜੀ ਤਿਆਰ ਕੀਤੀ ਹੈ, ਦੋ ਆਲੂਆਂ ਨਾਲ ਤਾਂ ਕਾਫੀ ਸਾਰੀ ਤਿਆਰ ਹੋ ਜਾਂਦੀ ਹੈ। ਬੱਚਿਆਂ ਦੇ 4-5 ਦਿਨ ਆਰਾਮ ਨਾਲ ਨਿਕਲ ਜਾਣਗੇ ਤੇ ਟੇਸਟੀ ਕਿੰਨੀ ਹੈ, ਉਹ ਬਾਰ-ਬਾਰ ਡਿਮਾਂਡ ਕਰਨਗੇ ਤੇ ਤੁਸੀਂ ਬਣਾ ਕੇ ਦਿਆ ਕਰੋਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ ਕਰੋ।